ਹਾਂ ਸਰ, ਕੀ ਮਾਮਲਾ ਹੈਗਾ ਜਿਹੜਾ ਇੱਕ ਯੁਵਕ ਨੂੰ ਜਿਹੜਾ ਗ੍ਰਿਫਤਾਰ ਕੀਤਾ ਜੀ?
ਇਹ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਅਤੇ ਇਸ ਦੇ ਨਾਲ ਹੀ ਚੱਲ ਰਹੀ ਅਮਰਨਾਥ ਯਾਤਰਾ ਦੇ ਸਬੰਧ ਵਿੱਚ ਸਾਡੇ ਸੀਨੀਅਰ ਅਫਸਰਾਂ ਦੀ ਅ, ਹਦਾਇਤਾਂ ਦੇ ਮੁਤਾਬਕ ਸਾਡੀ ਪੁਲਿਸ ਪਾਰਟੀ ਐਸਆਈ ਗੁਰਿੰਦਰ ਸਿੰਘ ਦੇ ਅ, ਅਗਵਾਈ ਵਿੱਚ ਅ, ਪਠਾਨਕੋਟ ਕੈਂਟ ਰੇਲਵੇ ਸਟੇਸ਼ਨ ਤੇ ਚੈਕਿੰਗ ਕਰ ਰਹੀ ਸੀ। ਤੇ ਦੋ ਨੰਬਰ ਪਲੇਟਫਾਰਮ ਤੋਂ ਚੈਕਿੰਗ ਕਰਦੇ ਕਰਦੇ ਅੱਗੇ ਨੂੰ ਜਿਹੜਾ ਕੱਚਾ ਰਸਤਾ ਜਾਂਦਾ ਪੱਛਮੀ ਸਾਈਡ ਤੇ, ਜਿਹੜਾ ਜੰਮੂ ਅੱਗੇ ਉਦੋਂ ਮਿਲ ਜਾਂਦਾ ਰਸਤੇ ਨੂੰ, ਰੋਡ ਨੂੰ ਮਿਲਦਾ ਵਾ, ਉੱਥੇ ਚੈਕਿੰਗ ਕਰ ਰਹੇ ਸੀ ਸਵਾਰੀਆਂ ਆਉਣ ਜਾਣ ਵਾਲੀਆਂ ਦੀ। ਔਰ ਜਦੋਂ ਇਹਨਾਂ ਨੇ ਦੇਖਿਆ ਇੱਕ ਲੜਕਾ ਜਿਹੜਾ ਸਪੈਸ਼ਲ ਇੱਕ ਸੌ ਅਠਤਾਲੀ ਨੰਬਰ ਗੇਟ ਅ, ਢਾਕੀ ਰੋਡ ਤੋਂ ਉਹ ਰੇਲਵੇ ਸਟੇਸ਼ਨ ਵੱਲ ਨੂੰ ਪੈਦਲ ਲਾਈਨਾਂ ਦੇ ਵਿੱਚ ਵਿੱਚ ਤੁਰਿਆ ਆ ਰਿਹਾ ਸੀ। ਉਹਦੇ ਪਿੱਛੋਂ ਪਿੱਛੇ ਇੱਕ ਪਿੱਠ ਪਿੱਛੇ ਇੱਕ ਕਿੱਟ ਬੈਗ ਪਾਇਆ ਹੋਇਆ ਸੀਗਾ। ਤੇ ਜਦੋਂ ਪੁਲਿਸ ਪਾਰਟੀ ਉੱਥੇ ਖੜ੍ਹੀ ਚੈਕਿੰਗ ਕਰ ਰਹੀ ਸੀ ਤੇ ਇਹਨਾਂ ਨੂੰ ਦੇਖ ਕੇ ਉਹ ਇੱਕਦਮ ਪਿੱਛੇ ਨੂੰ ਮੁੜਿਆ ਤੇ ਤੇਜ਼ ਤੇਜ਼ ਕਦਮੀ ਅ, ਫੇਰ ਦੁਬਾਰਾ ਬਾਜ਼ਾਰ ਵੱਲ ਨੂੰ ਚੱਲਿਆ। ਤੇ ਇੱਧਰ ਐਸਆਈ ਗੁਰਿੰਦਰ ਸਿੰਘ ਨੇ ਉਹਨੂੰ ਆਵਾਜ਼ ਮਾਰੀ, ਰੁਕਣ ਦਾ ਇਸ਼ਾਰਾ ਕੀਤਾ, ਬਟ ਉਹ ਦੌੜਨ ਲੱਗਿਆ। ਜਦੋਂ ਦੌੜਨ ਲੱਗਿਆ ਤੇ ਉਹਦੇ ਜਿਹੜਾ ਪਿੱਛੇ ਇੱਕ ਕਿੱਟ ਬੈਗ ਪਾਇਆ ਸੀ, ਉਹਦੀ ਇੱਕ ਤਣੀ ਟੁੱਟ ਗਈ ਤੇ ਉਹ ਕਿੱਟ ਬੈਗ ਉਹਦਾ ਜਿਹੜਾ ਵਾ ਉਹ ਗਿਰ ਗਿਆ ਲਾਈਨਾਂ ਦੇ ਵਿੱਚ। ਲੈ ਲਾਈਨਾਂ ਵਿੱਚ ਗਿਰਨ ਨਾਲ ਉਹਦੀ ਜਿੱਪ ਵੀ ਜਿਹੜੀ ਉਹ ਆਲਰੇਡੀ ਟੁੱਟੀ ਹੋਈ ਸੀਗੀ ਉਹਦੇ ਕਿ- ਕਿੱਟ ਬੈਗ ਦੀ, ਜਿਹਦੇ ਵਿੱਚੋਂ ਇੱਕ ਕੰਬਲ ਨੁਮਾ ਅ, ਲੋਈ ਟਾਈਪ ਛੋਟਾ ਜਿਹਾ ਡੱਬੀਦਾਰ ਕੱਪੜਾ ਔਰ ਇੱਕ ਅ, ਮੋ ਪਾਰਦਰਸ਼ੀ ਮੋਮੀ ਲਿਫਾਫਾ ਜਿਹੜਾ ਵਾ ਉਹ ਨਿਕਲ ਕੇ ਬਾਹਰ ਨੂੰ ਮਤਲਬ ਜਿੱਦਾਂ ਦਿਖਾਈ ਦੇਣ ਲੱਗਿਆ। ਇਹਨਾਂ ਸ਼ੱਕ ਦੀ ਬਣਾ 'ਤੇ ਜਦੋਂ ਉਹਨੂੰ ਦੇਖਿਆ ਤੇ ਉਹਦੇ ਵਿੱਚੋਂ ਅੱਗੇ ਹੋ ਕੇ ਮਤਲਬ ਮੁੰਡੇ ਨੂੰ ਅ, ਕਾਬੂ ਉਹਨਾਂ ਕਾਬੂ ਕੀਤਾ ਮੁਲਾਜ਼ਮਾਂ ਦੇ ਮਦਦ ਦੇ ਨਾਲ। ਤੇ ਜਦੋਂ ਉਹਨੂੰ ਚੈੱਕ ਕੀਤਾ ਤੇ ਉਹਦੇ ਵਿੱਚੋਂ ਉਹ ਜਿਹੜੀ ਆ ਅਫੀਮ ਜਿਹੜੀ ਆ ਉਹ ਬਰਾਮਦ ਹੋਈ। ਇਹਦਾ ਜਦੋਂ ਵੇਟ ਕੀਤਾ ਇਹਨਾਂ ਨੇ ਤੇ ਦੋ ਕਿਲੋ ਜਿਹੜੀ ਆ ਅਫੀਮ ਦਾ ਜਿਹੜਾ ਵਜ਼ਨ ਹੋਇਆ।
ਸਰ, ਕਿੱਥੋਂ ਰਹਿਣ ਵਾਲੇ ਯੁਵਕ ਦੀ, ਕਿੱਥੋਂ ਸਪਲਾਈ ਲੈ ਕੇ ਆ ਰਹੇ ਸੀ?
ਇਹ ਜਿਹੜਾ ਅ, ਅ, ਆਪਣਾ ਮੱਧ ਪ੍ਰਦੇਸ਼ ਤੋਂ ਆ ਰਿਹਾ ਸੀਗਾ ਤੇ ਉੱਥੋਂ ਇਹਨੂੰ ਕਿਸੇ ਬੰਦੇ ਨੇ, ਪਹਿਲਾਂ ਇਹ ਉੱਥੇ ਨੌਕਰੀ ਕਰਦਾ ਸੀਗਾ, ਤੇ ਦੋ ਚਾਰ ਮਹੀਨੇ ਇਹਨੇ ਉੱਥੇ ਕਿਸੇ ਦੀ ਕਾਰ ਚਲਾਈ ਤੇ ਇਹਦੀ ਤਨਖਾਹ ਤਨਖੂਹ ਘੱਟ ਹੀ ਸੀ। ਜਿੱਦਾਂ ਮਤਲਬ ਇਹ ਐਜ ਏ ਕੋਰੀਅਰ ਇਹ ਤੋਂ ਕੰਮ ਲਿਆ ਗਿਆ। ਇਹਨੂੰ ਦਸ ਹਜ਼ਾਰ ਰੁਪਏ ਦਾ ਲਾਲਚ ਦੇ ਕੇ ਤੇ ਕਿਸੇ ਬੰਦਾ ਇਹ ਤੋਂ ਇਹਦੇ ਸੰਪਰਕ ਵਿੱਚ ਆਇਆ ਸੀਗਾ ਤੇ ਉਹਨੇ ਇਹਨੂੰ ਦਸ ਹਜ਼ਾਰ ਰੁਪਏ ਦਾ ਲਾਲਚ ਦਿੱਤਾ ਵੀ ਤੂੰ ਮੇਰਾ ਕਿੱਟ ਬੈਗ ਲੁਧਿਆਣੇ ਪਹੁੰਚਾ ਦੇ ਤੇ ਤੈਨੂੰ ਦਸ ਹਜ਼ਾਰ ਰੁਪਈਆ ਮਿਲ ਜਾਏਗਾ।
ਸਰ, ਇਹਨੇ ਪਹਿਲੇ ਕੋਈ ਡਿਲੀਵਰੀ ਕੀਤੀ ਹੈ?
ਕੁਛ ਮਾਮਲਾ ਦਰਜ?
ਇਹ ਪਹਿਲੀ ਜਿਹੜੀ ਮੁੱਢਲੀ ਪੁੱਛਗਿੱਛ ਜਿਹੜੀ ਅਸੀਂ ਕੀਤੀ ਆ, ਉਹਦੇ ਵਿੱਚ ਇਹੋ ਜਿਹਾ ਕੋਈ ਤੱਥ ਨਹੀਂ ਸਾਹਮਣੇ ਆਇਆ ਵੀ ਇਹਦੇ ਪਹਿਲਾਂ ਕੋਈ ਇਹਨੇ ਕੋਈ ਡਿਲੀਵਰੀ ਕੀਤੀ ਹੋਵੇ। ਬਟ ਅੱਜ ਅਸੀਂ ਇਹਨੂੰ ਮਾਨਯੋਗ ਅਦਾਲਤ ਪੇਸ਼ ਕਰਕੇ ਦੋ ਦਿਨ ਦਾ ਰਿਮਾਂਡ ਹਾਸਲ ਕੀਤਾ। ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਊਗੀ ਵੀ ਪਹਿਲਾਂ ਇਹ ਕਿੰਨੀ ਵਾਰ ਲੈ ਕੇ ਆਇਆ, ਇਹਦੀਆਂ ਜਿਹੜੀਆਂ ਸੀ ਡੀ ਆਰ ਵਗੈਰਾ ਉਹ ਵੀ ਕਢਾ ਕੇ ਖੰਗਾਲੀਆਂ ਜਾ ਰਹੀਆਂ ਵਾ ਵੀ ਕਿੰਨੀ ਵਾਰ ਇਹ ਪਹਿਲਾਂ ਸਪਲਾਈ ਲੈ ਕੇ ਆਇਆ ਜਾਂ ਕਿਹਦੇ ਕਿਹਦੇ ਨਾਲ ਇਹਦੇ ਸੰਪਰਕ ਸੀ। ਇਹਦੇ ਬੈਕਵਰਡ ਔਰ ਫਾਰਵਰਡ ਜਿਹੜੇ ਲਿੰਕ ਆ, ਉਹ ਪਤਾ ਕੀਤੇ ਜਾਣਗੇ।
ਸਰ, ਇਹਦੀ ਫੈਮਿਲੀ ਬੈਕਗ੍ਰਾਉਂਡ ਕੀ ਹੈ ਜੀ?
ਫੈਮਿਲੀ ਬੈਕਗ੍ਰਾਉਂਡ, ਇਹ ਇਹਦਾ ਫਾਦਰ ਵੀ ਅ, ਦਿਹਾੜੀ ਮਜ਼ਦੂਰੀ ਦਾ ਕੰਮ ਕਰਦਾ ਜੀ।
ਠੀਕ ਹੈ ਜੀ।
ਤੇ ਇਹ ਖੁਦ ਵੀ ਪਹਿਲਾਂ ਤਾਂ ਅ, ਮੱਧ ਪ੍ਰਦੇਸ਼ ਕਿਸੇ ਦੀ ਕਾਰ ਚਲਾਉਂਦਾ ਸੀ, ਬਾਅਦ 'ਚ ਹੁਣ ਇੱਥੇ ਆ ਕੇ ਆਪਣੇ ਪਿੰਡ ਆ ਕੇ ਵੀ ਇਹ ਕਿਸੇ ਦੀ ਸਰਪੰਚ ਦੀ ਕਾਰ ਚਲਾਉਂਦਾ ਚਲਾਉਂਦਾ ਰਿਹਾ ਥੋੜ੍ਹੀ ਦੇਰ, ਬਾਅਦ ਵਿੱਚ ਇਹ ਨਰੇਗਾ ਦੇ ਵਿੱਚ ਕੰਮ ਕਰਦਾ ਸੀ।
ਜੀ।
ਠੀਕ।